ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Dainik Savera TV, ਮੈਂ ਹਾਂ ਨਿਰੂਪ ਬਿਜਲਵਾਨ। ਚੰਡੀਗੜ੍ਹ ਲੋਕ ਸਭਾ ਸੀਟ ਦੀ ਗੱਲ ਕੀਤੀ ਜਾਵੇ ਤਾਂ ਹਾਲੇ ਤੱਕ ਕੋਈ ਵੀ ਉਮੀਦਵਾਰ ਕਿਸੇ ਵੀ ਪਾਰਟੀ ਵੱਲੋਂ ਜੋ ਹੈ ਐਲਾਨਿਆ ਨਹੀਂ ਗਿਆ ਹੈ, ਲੇਕਿਨ ਅਗਰ ਗੱਲ ਕੀਤੀ ਜਾਏ ਬਾਕੀ ਸੰਸਥਾ ਦੀ ਤਾਂ ਉਹ ਬਹੁਤ ਸਾਰੇ ਆਜ਼ਾਦ ਉਮੀਦਵਾਰ ਜਾਂ ਸੰਗਠਨ ਜੇ ਨੇ ਇਸ ਵਾਰ ਲੋਕ ਸਭਾ ਚੋਣਾਂ ਲੜਨ ਦੀ ਗੱਲ ਕਰ ਰਹੇ ਨੇ। ਗੱਲ ਕਰੀਏ ਸੈਨਿਕ ਸਮਾਜ ਪਾਰਟੀ ਦੀ ਤਾਂ ਸਾਡੇ ਨਾਲ ਰਿਟਾਇਰਡ ਲੈਫਟੀਨੈਂਟ ਕਰਨਲ ਗੁਰਪ੍ਰਕਾਸ਼ ਸਿੰਘ ਮੌਜੂਦ ਨੇ। ਸਰ, ਸਭ ਤੋਂ ਪਹਿਲੇ ਤਾਂ ਆਪਾਂ ਜਾਣਨਾ ਚਾਹਾਂਗੇ, ਜਦ ਵੀ ਐਕਸ ਆਰਮੀ ਦੀ ਗੱਲ ਕਰਦੇ ਨੇ, ਤੁਹਾਡੇ ਚੀਫ ਜੇ ਨੇ, ਦੋ ਚੀਫ bjp ਦੇ ਵਿਚਕਾਰ ਸ਼ਾਮਿਲ ਹੋਏ, ਇੱਕ ਮੁੰਬਈ ਪੁਲਿਸ ਤੋਂ ਕਮਿਸ਼ਨਰ ਜੀ ਨੇ ਸਤਿਆਪਾਲ ਸਿੰਘ, ਉਹ ਆਏ politics ਦੇ ਵਿਚਕਾਰ। ਜਦ ਆਪਾਂ ਗੱਲ ਕਰਦੇ ਹਾਂ ਆਰਮੀ ਦੀ, ਆਰਮੀ ਚੀਫ ਦੀ ਗੱਲ ਕਰਦੇ ਨੇ, ਜਦ politics ਦੇ ਵਿਚਕਾਰ ਆਉਂਦੇ ਆ, ਕਿੰਨਾ ਕੁ ਫਾਇਦਾ ਲੋਕਾਂ ਦੇ ਵਿਚਕਾਰ ਦੇਖਣ ਨੂੰ ਮਿਲ ਸਕਦਾ?
ਨੀਰੂ ਜੀ, ਮੈਨੂੰ ਆ ਜਿਹੜਾ ਸੀਨੀਅਰ ਆਫੀਸਰਸ, ਸੀਨੀਅਰ ਜਿਹੜੇ ਬਿਊਰੋਕਰੇਟਸ ਜਾਂ ਸੀਨੀਅਰ ਪੁਲਿਸ ਆਫੀਸਰਸ ਜਿਹੜੇ ਆਪਣੇ ਆਰਗੇਨਾਈਜੇਸ਼ਨ ਤੇ ਇੰਸਟੀਟਿਊਸ਼ਨਸ ਦੇ ਹੈੱਡ ਜਦੋਂ ਬਣ ਜਾਂਦੇ ਹੈਗੇ ਨੇ, ਅਸੀਂ ਉਹਨਾਂ ਨੂੰ ਐਜ਼ ਏ, ਜਦੋਂ ਆਰਗੇਨਾਈਜੇਸ਼ਨ ਦੇ ਵਿੱਚ ਰਹੀਦਾ ਹੈਗਾ, ਅਸੀਂ ਉਹਨਾਂ ਨੂੰ ਐਜ਼ ਏ ਆਪਣਾ ਗੋਡਫਾਦਰ ਦੇਖਦੇ ਹਾਂ। ਜਿਹੜਾ ਜਵਾਨ ਹੈਗਾ ਵੇ, ਜੇਸੀਓਸ ਹੈਗੇ ਨੇ ਜਾਂ ਆਫੀਸਰਸ ਹੈਗੇ ਨੇ, ਯੰਗ ਆਫੀਸਰਸ ਨੇ, ਇਹ ਜਿਹੜੇ ਸੀਨੀਅਰ ਰੈਂਕ ਹੋਲਡਰਸ ਹੁੰਦੇ ਨੇ, ਇਹਨਾਂ ਨੂੰ ਆਪਣਾ ਇੱਕ ਐਗਜ਼ਾਮਪਲ ਸਮਝੀਦਾ, ਇੱਕ ਸਮਝੀਦਾ ਕਿ ਹਾਂ, they are our godfathers, they have ਕਿ ਇਹਨਾਂ ਨੇ ਬਹੁਤ ਕੁਝ ਸਾਡੇ ਵਾਸਤੇ ਕੀਤਾ ਹੈਗਾ ਵੇ ਔਰ ਅਸੀਂ ਉਹਨਾਂ ਨੂੰ ਇੱਦਾਂ ਦੇਖਦੇ ਹਾਂ। ਲੇਕਿਨ ਜਦੋਂ ਨਾਲੋਂ ਨਾਲ ਇੱਕਦਮ ਹੀ ਮਤਲਬ ਅਸੀਂ ਹੁਣ ਦੇਖ ਰਹੇ ਹਾਂ ਇੱਕ ਸਿਲਸਿਲਾ ਸ਼ੁਰੂ ਹੋ ਗਿਆ ਵੇ ਜਿਹਦੇ ਵਿੱਚ ਕਿ ਜੋ ਸੀਨੀਅਰ ਆਫੀਸਰ ਹੈਗੇ ਨੇ ਉਹ ਇੱਕਦਮ ਹੀ ਅਜੇ ਵਿਦਆਊਟ ਕੂਲਿੰਗ ਆਫ, ਵਿਦਆਊਟ 2-3 ਸਾਲ ਆਪਣੇ ਇਲਾਕੇ ਦੇ ਵਿੱਚ ਜਾ ਕੇ ਕਨਸਟੀਟਿਊਂਸੀਜ਼ ਨੂੰ ਸਮਝਦੇ ਸਮਝਾਉਂਦੇ ਹੋਏ, ਕੋਈ ਉਹਨਾਂ ਨੂੰ ਓਨਾ ਗਿਆਨ ਨਹੀਂ ਹੈਗਾ ਆਪਣੀ ਕਨਸਟੀਟਿਊਂਸੀ ਦਾ, ਲੇਕਿਨ ਉਹ ਇਮੀਡੀਏਟਲੀ ਉਹ politics ਵਿੱਚ ਜਾ ਰਹੇ ਨੇ। ਦੋ ਚੀਫ ਨਹੀਂ, ਤੁਸੀਂ ਤਿੰਨ ਚੀਫ ਜਾ ਚੁੱਕੇ ਨੇ। ਜਨਰਲ ਜੇ ਜੇ ਸਿੰਘ ਵੀ ਜਾ ਚੁੱਕੇ ਹੈਗੇ ਨੇ। ਜਨਰਲ ਜੇ ਜੇ ਹੈਗੇ ਸੀ, ਫਿਰ ਜਨਰਲ ਵਿਕਰਮ ਆਏ ਨੇ ਤੇ ਹੁਣ General Air Chief of Army Staff ਆਪਣੇ ਭਦੌਰੀਆ ਸਾਹਿਬ ਆਏ ਹੈਗੇ ਨੇ, ਏਅਰ ਚੀਫ ਦੇ ਹੈਗੇ ਨੇ। ਨਾਓ ਭਦੌਰੀਆ ਸਾਹਿਬ ਵੀ ਅਜੇ ਕੂਲਿੰਗ ਆਫ ਪੀਰੀਅਡ ਹੋਏ ਨੇ ਤੇ he has also shifted to political party. So as a ਹੁਣ ਅਸੀਂ ਦੇਖਦੇ ਹਾਂ ਐਜ਼ ਏ ਫੌਜ ਦੇ ਵਿੱਚ ਕਿ ਇੱਦਾਂ ਇਹ ਸਿਸਟਮ ਗਲਤ ਹੈ, ਕਿਉਂਕਿ ਅਗਰ ਇਹ ਸਿਸਟਮ ਹੁੰਦਾ ਰਿਹਾ ਤਾਂ ਹੌਲੀ ਹੌਲੀ ਪੋਲੀਟੀਜ਼ਾਈਜੇਸ਼ਨ ਹੋ ਜਾਏਗੀ ਔਰ ਬਹੁਤ ਤੇਜ਼ੀ ਨਾਲ ਹੋਏਗੀ, ਕਿਉਂਕਿ ਇਹ ਸਿਸਟਮ ਜਦੋਂ ਇੰਸਟੀਟਿਊਸ਼ਨਸ ਨੂੰ ਚਲਾਈਦਾ ਹੈਗਾ ਵੇ ਤੇ ਅਸੀਂ ਆਰਮ ਫੋਰਸਸ ਦੇ ਵਿੱਚ ਅਸੀਂ ਕਹਿੰਦੇ ਕਿ ਇਹ ਪੋਲੀਟੀਕਲ ਸਿਸਟਮ ਹੈਗਾ। ਜਦੋਂ ਇਹ ਪੋਲੀਟੀਕਲ ਸਿਸਟਮ ਹੈਗਾ ਵੇ ਤੇ then we are not bothered by too much of party. But ਜਦੋਂ ਉਹ ਕੈਡਰ ਬੇਸ ਜਿਹੜਾ ਸਿਸਟਮ ਸਾਡਾ ਇੰਸਟੀਟਿਊਸ਼ਨਸ ਦਾ ਹੈਗਾ ਵੇ, ਅਗਰ ਉਹ ਸੀਨੀਅਰ ਇੱਕਦਮ ਸਵਿਚ ਓਵਰ ਕਰ ਜਾਂਦਾ to political system, it has an effect on the voting pattern of the armed forces ਜਾਂ ਉਹਨਾਂ ਨਾਲ ਜਿਹੜੀ ਕਨੈਕਟਡ ਜਿਹੜੀਆਂ ਪੋਪੂਲੇਸ਼ਨ ਹੈਗੀਆਂ ਨੇ।
ਨਾਓ ਮੈਂ ਇਹਨੂੰ ਇੱਕ ਅੱਛਾ ਐਕਸਪੈਰੀਮੈਂਟ ਹੈਗਾ ਵੇ, ਲੇਕਿਨ ਮੈਂ ਤੇ ਹੁਣ ਤੁਹਾਡੇ ਸਾਹਮਣੇ ਹੈਗਾ ਵਾਂ, ਆਫਟਰ ਮੈਂ 99 ਤੋਂ ਰਿਟਾਇਰ ਹੋ ਕੇ ਆਇਆ ਵਾਂ। ਮੈਨੂੰ ਉਹ ਚੀਜ਼ਾਂ ਇੰਨੀਆਂ ਯਾਦ ਨਹੀਂ, ਉਹ ਸਿਸਟਮ ਦੇ ਵਿੱਚ ਕੀ ਚੱਲ ਰਿਹਾ ਇੰਨਾ ਮੈਨੂੰ ਇਹਦੇ ਬਾਰੇ ਨਹੀਂ ਪਤਾ। ਲੇਕਿਨ ਇਸ ਟਾਈਮ ਮੈਂ ਐਜ਼ ਏ ਵੋਟਰ ਦੇ ਤੌਰ ਦੇ ਨਾਲ ਜਿਵੇਂ ਮੈਂ ਪ੍ਰੋਬਲਮਸ ਜਾਂ ਡਿਫਿਕਲਟੀਜ਼ ਦੇਖ ਰਿਹਾ ਹੈਗਾ ਵਾਂ, ਇੱਕ ਸੋਲਜਰ ਦੇ ਤੌਰ ਨਾਲ, ਇੱਕ ਵੈਟਰਨ ਦੇ ਤੌਰ ਨਾਲ, ਜਾਂ ਇੱਕ ਜਿਹੜੇ ਮਾਹੌਲ ਦੇ ਵਿੱਚ ਜਿਹੜੇ ਜਦੋਂ ਆ ਕੇ ਵੈਟਰਨਸ ਦੀ ਪ੍ਰੋਬਲਮ ਹੈ, ਐਕਸ ਸਰਵਿਸਮੈਨ ਦੀ ਪ੍ਰੋਬਲਮ ਹੈਗੀ ਹੈ, ਉਹਨਾਂ ਨੂੰ ਜਦੋਂ ਮੈਂ ਦੇਖਣਾ ਹੈਗਾ ਵਾਂ, ਮੈਂ ਇਹ ਦੇਖਿਆ ਕਿ ਸੀਨੀਅਰ ਆਫਸਰਸ ਨੇ ਆਪਣੀ ਡਿਊਟੀ ਦੇ ਦੌਰਾਨ ਤੇ ਇਸ ਚੀਜ਼ ਨੂੰ, ਪ੍ਰੋਬਲਮ ਨੂੰ ਸੋਲਵ ਨਹੀਂ ਕਰ ਰਹੇ ਹੈਗੇ ਜਦੋਂ ਉਹਨਾਂ ਦੀ ਅਥਾਰਟੀ ਹੈਗੀ ਹੈ। ਲੇਕਿਨ ਜਦੋਂ ਹੁਣ ਪੋਲੀਟੀਕਲ ਇੱਕ ਇਹਨਾਂ ਨੂੰ ਇੱਕ ਪੋਜੀਸ਼ਨਿੰਗ ਮਿਲ ਰਹੀ ਹੈ, ਉੱਥੇ ਫਿਰ ਬੜੀ smoothly they change over. But on ground ਵਿੱਚ ਤੁਸੀਂ ਦੇਖੋ, ਇਹ ਹਿਸਟਰੀ 'ਚ ਕਦੀ ਨਹੀਂ ਹੋਇਆ ਕਿ ਜੰਤਰ ਮੰਤਰ ਦੇ ਵਿੱਚ ਇੰਨਾ ਫੌਜੀ ਉੱਥੇ ਜਾ ਕੇ ਖੜਾ ਹੋ ਗਿਆ। ਉਹਦੇ ਬਾਅਦ ਅਜੇ ਤੀਕਰ ਜਿਹੜੇ ਸੈਨਿਕ ਲੋਕੀ ਹੈਗੇ ਨੇ, ਇਹ ਪ੍ਰੋਟੈਸਟ ਤੇ ਚਲੇ ਗਏ ਹੈਗੇ ਨੇ। ਹੁਣੇ ਤੁਹਾਡੇ ਸਾਹਮਣੇ ਅੰਬਾਲੇ ਦੇ ਨੇੜੇ ਉਹ ਫੌਜੀ ਰੇਲ ਰੋਕੋ ਹੋ ਗਈ। So you feel that there is ਕੋਈ ਕਮਿਊਨੀਕੇਸ਼ਨ ਗੈਪ ਹੈਗਾ ਵੇ ਇੱਕ ਵੋਟਰ ਦੇ ਵਿੱਚ ਔਰ ਇੱਕ ਆ ਜਿਹੜੇ ਸੀਨੀਅਰ ਆਫਸਰਸ ਹੈਗੇ ਨੇ, ਔਰ ਸੀਨੀਅਰ ਆਫਸਰਸ ਫਿਰ ਇਹ ਪੋਲੀਟੀਕਲ ਸਿਸਟਮ ਨਾਲ ਕਨੈਕਟ ਹੁੰਦੇ।
ਤੁਸੀਂ ਜੇ ਗੱਲ ਕਰ ਰਹੇ ਹੋ, ਜੋ ਗੱਲ ਕਰ ਰਹੇ ਹੋ ਤੁਸੀਂ, ਦੱਸਿਆ ਕਿ ਕਦੇ ਨਹੀਂ ਹੋਇਆ ਕਿ ਆਰਮੀ ਜਾਂ ਫਿਰ ਸੈਨਿਕ ਲੋਕ ਜਿਹਨੇ ਪ੍ਰਦਰਸ਼ਨ ਕਰਨ ਚੱਲ ਗਏ ਹੋਣ।
ਯੈਸ,
ਲੇਕਿਨ ਇੱਥੇ ਸਵਾਲ ਇੱਕ ਹੈਗਾ, ਤੁਸੀਂ ਕਿਹਾ ਕਮਿਊਨੀਕੇਸ਼ਨ ਗੈਪ ਹੈ, ਲੇਕਿਨ ਇਹ ਕਮਿਊਨੀਕੇਸ਼ਨ ਗੈਪ ਨੂੰ ਤੋੜਨ ਦੇ ਵਾਸਤੇ, ਕਿਉਂਕਿ ਜਦ ਆਪਾਂ ਗੱਲ ਕਰਦੇ ਸੋਸ਼ਲ ਮੀਡੀਆ ਦੀ, ਤੁਹਾਨੂੰ ਪਤਾ ਸੋਸ਼ਲ ਮੀਡੀਆ ਬਹੁਤ ਜ਼ਿਆਦਾ ਹਾਈਪ ਦੇ ਦਿੰਦਾ, ਕਈ ਵਾਰੀ ਗਲਤ ਇਨਫੋਰਮੇਸ਼ਨ ਦੇ ਦਿੰਦਾ। ਇਹ ਆਰਟੀਫਿਸ਼ੀਅਲ ਇੰਟੈਲੀਜੈਂਸ ਹੈ ਜੋ ਕਿਤੇ ਨਾ ਕਿਤੇ ਲੋਕ ਜਦ ਦੇਖਦੇ ਨੇ, ਉਹਨਾਂ ਨੂੰ ਲੱਗਦਾ ਕਿ ਇਹ ਸੱਚ ਹੋਵੇਗਾ, ਭਾਵੇਂ ਜੋ ਸੱਚ ਹੈ ਉਹ ਸਾਹਮਣੇ ਨਹੀਂ ਆਉਂਦਾ।
ਐਸਾ ਕੁਝ ਨਹੀਂ ਹੈ। ਮੈਂ ਪਿਛਲੇ 10 ਸਾਲ ਦਾ, ਮੈਂ 10 ਸਾਲ ਦਾ ਪ੍ਰੈਕਟੀਕਲੀ ਦੇਖਿਆ ਹੈਗਾ ਵੇ। ਜੰਤਰ ਮੰਤਰ ਤੇ ਮੈਂ ਵੀ ਗਿਆ ਹੈਗਾ ਵਾਂ, ਕਿਉਂਕਿ ਨੈਚੁਰਲੀ ਵੀ ਦ ਫੌਜੀਜ਼ ਹੈਡ ਅ ਪ੍ਰੋਬਲਮ। ਤਾਂ ਉਦੋਂ ਦੇਖਿਆ ਹੈਗਾ ਕਿ ਇਹਨਾਂ ਦੀ ਕੋਈ ਸੁਣਵਾਈ ਨਹੀਂ ਹੈਗੀ। ਇਸ ਸਿਸਟਮ ਦੇ ਵਿੱਚ ਕੋਈ ਇੱਕ ਤਰੀਕਾ ਹੀ ਨਹੀਂ ਹੈਗਾ ਕਿ ਜਿਹਦੇ ਨਾਲ ਕਿ ਜਿਹੜੀ ਇਹ ਲੋਕਾਂ ਦੀਆਂ ਜਿਹੜੀਆਂ ਪ੍ਰੋਬਲਮਸ ਨੇ, ਕੋਈ ਸੁਣਨ ਦਾ ਕੋਈ ਤਰੀਕਾ ਲੱਭਿਆ। ਇੱਕੋ ਚੀਜ਼ ਲੱਭਦਾ ਹੈਗੀ ਆ ਇਲੈਕਸ਼ਨ ਦਾ ਟਾਈਮ। ਇਲੈਕਸ਼ਨ ਦੇ ਟਾਈਮ ਦੇ ਵਿੱਚ ਜਦੋਂ ਇਹ ਵੋਟਰ ਹੈਗਾ ਵੇ, ਜਾ ਕੇ ਆਪਣੇ ਰਿਪਰੈਜ਼ੈਂਟੇਟਿਵ ਨੂੰ ਕਹੇਗਾ, ਕਿਉਂਕਿ ਇੱਕ ਵਾਰ ਤੁਸੀਂ ਉਹਨੂੰ ਵੋਟ ਦੇ ਦਿੱਤੀ, ਇੱਕ ਵਾਰ ਉਹਨੂੰ ਤੁਸੀਂ ਖੜਾ ਕਰਤਾ, ਉਹਦੇ ਬਾਅਦ ਉਹ ਤੇ 5 ਸਾਲ ਵਾਸਤੇ ਫਿਕਸ ਹੋ ਗਿਆ ਨੋ ਯੂ।
ਲੇਕਿਨ ਕੇਂਦਰ ਸਰਕਾਰ ਨੇ ਕਿਹਾ ਕਿ ਅਗਨੀਵੀਰ ਦੇ ਵਿਚਕਾਰ ਉਹ ਜੋ ਵੀ ਚੇਂਜਸ ਚਾਹੁੰਦੇ ਨੇ ਕਰ ਸਕਦੇ ਨੇ।
ਕਿਉਂਕਿ ਉਹਨਾਂ ਨੂੰ ਅੱਜ ਦੀ ਤਰੀਕ ਦੇ ਵਿੱਚ ਉਹਨਾਂ ਨੂੰ ਵੋਟਰ ਦਾ ਇਫੈਕਟ ਮਹਿਸੂਸ ਹੋ ਰਿਹਾ, ਇਸ ਵਾਸਤੇ ਕਹਿ ਰਹੇ ਹੈਗੇ ਨੇ। ਪਹਿਲਾਂ ਕਿਉਂ ਨਹੀਂ? ਜਦੋਂ ਪਾਲਿਸੀ ਬਣਾਉਣ ਲੱਗੇ ਸੀ, ਜੇ ਇਹੀ ਆਫਸਰਸ ਹੈਗੇ ਸੀ ਜਿਹੜੇ ਲੋਕ senior officers, why did they could not think of?
ਪਰ ਤੁਹਾਡੇ Army chiefs, ਜੋ ਐਕਸ ਆਰਮੀ ਚੀਫਸ ਨੇ, ਉਹ ਵੀ ਇੱਥੇ ਮੌਜੂਦ ਸੀ। ਇੱਕ ਵੀ ਨਹੀਂ, ਦੋ ਵੀ ਨਹੀਂ, ਤਿੰਨ ਤਿੰਨ ਮੌਜੂਦ ਸੀ। ਉਹ ਨਹੀਂ ਦੱਸ ਸਕਦੇ ਸੀ ਕੀ ਪ੍ਰੋਬਲਮਸ ਨੇ?
ਇੱਦਾਂ ਹੈ, ਅਗਰ ਉਹ ਦੱਸ ਸਕਦੇ ਸੀ, ਉਹ ਤੋਂ 10 ਸਾਲ ਪਹਿਲਾਂ ਅਸੀਂ ਲਗਾਤਾਰ ਇਹ ਸ਼ਾਰਟ ਸਰਵਿਸ ਕਮਿਸ਼ਨ ਦੀ ਜਿਹੜੀ ਪ੍ਰੋਬਲਮ, ਜਿਹੜੇ 5 ਸਾਲ ਵਾਸਤੇ ਜਾਂਦੇ ਨੇ, 10 ਸਾਲ ਵਾਸਤੇ ਜਾਂਦੇ ਨੇ, ਹੁਣ woman short service commission officer ਜਾ ਰਹੀਆਂ ਨੇ। ਪਿਛਲੇ 60 ਸਾਲਾਂ ਤੋਂ ਇਹਦੀ ਇਸ ਫੌਜ ਦੀ ਜਿਹੜੀ ਐਕਸਪਲੋਇਟੇਸ਼ਨ ਹੋ ਰਹੀ ਹੈਗੀ ਹੈ, ਇਹ ਤੇ ਸਾਰਿਆਂ ਨੂੰ ਦਿਖਦੀ ਹੈਗੀ ਸੀ। 1973 ਦੇ ਵਿੱਚ ਪੈਨਸ਼ਨਾਂ ਹਾਫ ਹੋ ਗਈਆਂ। ਉਹਦੇ ਬਾਅਦ ਉਹ ਪੈਨਸ਼ਨਾਂ ਠੀਕ ਕਰਦੇ ਹੋਏ OROP ਦੀ ਐਜੀਟੇਸ਼ਨ ਸ਼ੁਰੂ ਹੋ ਗਈਆਂ। OROP ਦੀ ਐਜੀਟੇਸ਼ਨ ਦੇ ਨਾਲ ਨਾਲ ਇਹ ਸ਼ਾਰਟ ਸਰਵਿਸ ਕਮਿਸ਼ਨ ਕਿ ਬਈ nobody is caring for this short service.
ਪਰ ਪਹਿਲੇ ਤਾਂ ਕੇਂਦਰ ਸਰਕਾਰ ਕੋਈ ਹੋਰ ਸੀ ਨਾ, ਹੁਣ ਕੇਂਦਰ ਸਰਕਾਰ ਬਦਲ ਗਈ 10 ਸਾਲ ਪਹਿਲੇ।
It doesn't make any difference. That is why I made a different party.
First time as a GPS Virk, ਹੁਣ as a veteran at age of 67 68, ਮੇਰੀ ਹੁਣ ਇਹ ਉਮਰ ਕੋਈ ਇਲੈਕਸ਼ਨ ਜਿੱਤਣ ਵਾਸਤੇ ਨਹੀਂ ਹੈਗੀ। ਇਸ ਸਿਸਟਮ ਦੇ ਵਿੱਚ ਜਿਹੜੀ ਗੜਬੜ ਹੈਗੀ ਹੈ ਕਿ ਵੋਟਰ ਦੀ ਕੋਈ ਸੁਣਾਈ ਨਹੀਂ ਕਰ ਰਿਹਾ ਹੈਗਾ 10 ਸਾਲ ਵਾਸਤੇ। 10 ਸਾਲ ਲਗਾਤਾਰ ਇਸ ਪੁਆਇੰਟ ਨੂੰ ਮੈਂ ਰੇਜ਼ ਕਰ ਰਿਹਾ ਹੈਗਾ, but nobody listens, nobody gives. Agitations ਹੋ ਰਹੇ ਨੇ, ਪ੍ਰੋਟੈਸਟ ਹੋ ਰਹੀਆਂ ਹੈਗੀਆਂ ਨੇ, nothing is happening. ਪਿਛਲੇ 10 ਸਾਲ ਤੋਂ ਜੋ ਕੁਝ ਵੀ ਹੋ ਰਿਹਾ ਹੋਵੇ, this is a ਹੁਣ ਸਭ ਤੋਂ
ਤੁਸੀਂ 1963 65 ਦਾ ਵੀ ਜ਼ਿਕਰ ਕੀਤਾ ਨਾ ਕਿ ਉਸ ਵੇਲੇ ਵੀ ਅੱਧੀ ਹੋਈ ਆ।
ਆਈ ਫੁੱਲੀ ਐਗਰੀ। ਇਹ 19 ਦੇਖੋ, ਅਗਰ ਕੋਈ ਸਰਕਾਰ ਗਲਤ ਕੰਮ ਕਰੇਗੀ ਤਦੇ ਤੇ ਉਹ ਪਲਟੀ ਖਾਏਗੀ, ਉਹ ਵੋਟਰ ਉਹਨੂੰ ਪਲਟ ਦੇਗਾ। ਇਹ ਹੋਇਆ ਵੇ 1973 ਦੇ ਵਿੱਚ, 1965 ਦੇ ਬਾਅਦ ਜਦੋਂ ਇਹ ਸ਼ਾਰਟ ਸਰਵਿਸ ਕਮਿਸ਼ਨਸ ਆਣੇ ਸ਼ੁਰੂ ਹੋਏ ਔਰ ਉਹਦੇ ਬਾਅਦ 1973 ਦੇ ਬਾਅਦ ਜੀਆਂ ਇਲੈਕਸ਼ਨਸ ਦੇ ਵਿੱਚ ਆ ਪ੍ਰੋਬਲਮਸ ਆਉਣੀਆਂ ਸ਼ੁਰੂ ਹੋਈਆਂ, ਪੈਨਸ਼ਨਸ ਦੇ ਵਿੱਚ ਪ੍ਰੋਬਲਮ ਆਉਣੀਆਂ ਸ਼ੁਰੂ ਹੋਈਆਂ, ਇਹ ਹੌਲੀ ਹੌਲੀ ਜਾ ਕੇ ਇੰਨੀਆਂ ਵੱਧ ਗਈਆਂ ਕਿ it turn into a soldiers the protest. ਸੋ ਇੱਕ ਸੋਲਜਰਸ ਜਿਹੜੀ ਕਿ directly affecting the national security, ਅਗਰ ਉਹੀ ਇਨਫੈਕਟ ਹੋ ਜਾਣ ਕਿਸੇ ਪ੍ਰੋਬਲਮ ਦੇ ਨਾਲ, ਤਾਂ ਆਮ ਜਨਤਾ ਦਾ ਕੀ ਹੋਏਗਾ? ਜਦ ਕਿ
ਇੱਕ ਸਵਾਲ ਹੋਰ ਹੈਗਾ, ਕਿਉਂਕਿ ਜਦ army chief, ex army chief politics join ਕਰਦੇ ਨੇ, ਸਾਨੂੰ ਲੱਗਦਾ ਕਿ ਸਰਹੱਦੀ ਇਲਾਕੇ ਸਾਡੇ ਬਹੁਤ ਹੀ ਸੰਵੇਦਨਸ਼ੀਲ ਨੇ। ਆਪਾਂ ਭਾਵੇਂ ਜੰਮੂ ਕਸ਼ਮੀਰ ਵੱਲ ਚਲ ਜਾਈਏ, ਅਰੁਣਾਚਲ ਪ੍ਰਦੇਸ਼ ਵੱਲ ਚਲ ਜਾਈਏ, ਬਹੁਤ ਗਹਿਰੇ ਨੇ, ਜਾਂ ਫਿਰ ਪੰਜਾਬ, ਹਿਮਾਚਲ ਜੋ J&K ਵਾਲਾ ਪੋਰਸ਼ਨ ਹੈ ਨੀਚੇ, ਜੋ ਪੂਰਾ ਪਾਕਿਸਤਾਨ ਦੇ ਨਾਲ ਲੱਗਦਾ ਹੈਗਾ। POK ਇੱਕ ਬਹੁਤ ਵੱਡਾ ਮਸਲਾ ਬੜੇ ਚਿਰ ਤੋਂ ਰਿਹਾ, ਬਹੁਤ ਵੱਡੇ ਚਿਰ ਤੋਂ ਰਿਹਾ। ਹੁਣ ਕੁਝ ਸਮਾਂ ਪਹਿਲੇ ਵੀਕੇ ਸਿੰਘ ਨੇ ਕਿਹਾ ਸੀ ਕਿ POK ਹੌਲੀ ਹੌਲੀ ਜੇ ਹੈ ਜਲਦ ਹੀ ਭਾਰਤ ਦੇ ਵਿਚਕਾਰ ਜੇ ਹੈ ਸ਼ਾਮਿਲ ਹੋ ਜਾਏਗਾ। ਸਟੇਟਮੈਂਟ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਤੁਸੀਂ ਵੀ ਉੱਥੇ ਪੋਸਟਿੰਗ ਕਰਕੇ ਆਏ, ਤੁਹਾਨੂੰ ਲੱਗਦਾ ਕਿ ਇੰਨੀ ਸਾਰੀ ਚੇਂਜਸ ਹੋ ਸਕਦੀਆਂ ਨੇ?
Why not? ਅਸੀਂ if you ask me the historically ਦੇਖੋ, where was Pakistan? There is no, it's not a Pakistan. Where was Bangladesh? It was not there. ਇਹ ਤੇ ਜੀ ਕ੍ਰੀਏਟੀਵਿਟੀ ਹੈਗੀ ਹੈ, ਇਹ ਕ੍ਰੀਏਟੀਵਿਟੀ ਹੈਗੀ ਹੈ। ਉਹ ਡਿਵਾਈਡ ਐਂਡ ਰੂਲ ਬ੍ਰਿਟਿਸ਼ਰਸ ਨੇ ਕੀਤਾ, ਧਰਮਾਂ ਦੇ ਨਾਂ ਦੇ ਵਿੱਚ ਤੁਸੀਂ ਡਿਵਾਈਡ।
ਪਰ ਜਦ POK ਬਣਿਆ, ਉਸ ਵੇਲੇ ਤਾਂ ਪਾਰਟੀਸ਼ਨ ਦੇ ਵਿਚਕਾਰ ਹਿੱਸਾ ਨਹੀਂ ਸੀ।
ਉਸ ਟਾਈਮ ਦੇਖੋ, POK ਬਣਨ ਦੇ that is a different topic by itself ਕਿ POK ਕਿੱਦਾਂ ਹੋ ਗਿਆ ਔਰ ਜੰਮੂ ਕਸ਼ਮੀਰ ਕਿੱਦਾਂ ਬਣ ਗਿਆ।
ਬਿਲਕੁਲ, ਲੋਕ ਜਾਨਣਾ ਚਾहेंगे ਕਿ POK ਕਿਵੇਂ ਬਣ ਗਿਆ।
You see, that is a now policy. ਜਦੋਂ ਬ੍ਰਿਟਿਸ਼ਰਸ ਨੇ ਆਪਣਾ ਉਹ ਪਾਰਟੀਸ਼ਨ ਦੀ, ਸਰ, ਉਹ subject by itself, it's a very big subject. I am from Jammu and Kashmir Light Infantry. ਮੈਂ 20 21 ਸਾਲ ਮੈਂ ਜੰਮੂ ਐਂਡ ਕਸ਼ਮੀਰ ਲਾਈਟ ਇਨਫੈਂਟਰੀ ਚ ਰਿਹਾ। ਅਗਰ ਇਹਦੀ ਤੁਸੀਂ ਗਹਿਰਾਈਆਂ ਦੇ ਵਿੱਚ ਜਾਓਗੇ, ਸੋ ਜੈਕ ਅਸੀਂ ਉੱਥੇ ਲੋਕਲ ਹੀ ਫੋਰਸ ਜਿਹੜੀ ਹੈਗੀ ਖੜੇ ਹੋ ਗਏ ਕਿ ਨਹੀਂ ਯਾਰ, ਉੱਧਰ ਦੇ ਜਿਹੜੇ ਕਬਾਲੀ ਆ ਰਹੇ ਹੈਗੇ ਨੇ, ਉਹ ਜਿਹੜੇ ਆ ਰਹੇ ਹੈਗੇ ਨੇ ਸਾਨੂੰ ਟੇਕ ਓਵਰ ਕਰਨ ਵਾਸਤੇ। ਜਦੋਂ ਲਾਅ ਐਂਡ ਆਰਡਰ ਕਿਸ ਜਗ੍ਹਾ 'ਚ ਨਾ ਹੋਵੇ ਤੇ ਉਹਦੇ ਵਿੱਚ ਹਰ ਕੋਈ ਜਗ੍ਹਾ ਨੂੰ
ਆਪਣੇ
ਹੱਕ 'ਚ ਕਰਨਾ ਚਾਹੁੰਦਾ ਹੈ। ਉਸ ਟਾਈਮ ਉੱਥੇ ਇੰਨੀਆਂ ਫੋਰਸਸ ਨਹੀਂ ਹੈਗੀਆਂ ਸੀ, ਆਰਗੇਨਾਈਜ਼ ਸਿਸਟਮਸ ਨਹੀਂ ਹੈਗੇ ਸੀ। ਉਹਦੇ ਕਾਰਨ ਉਹ ਕਬਾਲੀਆਂ ਨੇ ਅਟੈਕ ਕਰਨ ਦੀ ਕੋਸ਼ਿਸ਼ ਕੀਤੀ, ਲੋਕੀ ਚਲੇ ਗਏ। ਨੰਬਰ 2, ਉੱਥੋਂ ਦਾ ਧਰਮ ਦੀ ਜਿਹੜੀ ਸੋਚ ਹੈਗੀ ਸੀ, ਇੱਕੋ ਟਾਈਪ ਦੀ ਹੈਗੀ ਸੀ। So people did not find, ਉਹਨਾਂ ਨੂੰ ਇਹ ਨਹੀਂ ਮਹਿਸੂਸ ਹੋਇਆ ਕਿ ਇਹ ਕਬਾਲੀ ਹੈਗੇ ਨੇ, ਜਾਂ ਇਹ ਲੋਕਾਂ ਨੂੰ ਇਹ ਵੀ ਨਹੀਂ ਪਤਾ ਸੀ ਕਿ ਅਸੀਂ ਹੁਣ ਪਾਕਿਸਤਾਨ ਚ ਆ, ਹਿੰਦੂ ਉਹ ਤੇ ਪਾਕਿਸਤਾਨ ਚ ਆ, ਹਿੰਦੁਸਤਾਨ ਚ ਆ, J&K ਚ ਆ। There was a huge confusion. ਸਾਡਾ ਪਰਿਵਾਰ ਜਿਹੜਾ ਹੈਗਾ, ਸ਼ੇਖਪੁਰਾ ਪਿੰਡ ਭਿੱਖੀ ਤੋਂ ਉੱਥੋਂ ਪੱਟ ਕੇ ਇੱਧਰ ਆਇਆ, ਉਧਰੋਂ ਕਿਉਂਕਿ ਉਹ ਪਾਰਟੀਸ਼ਨ ਹੋ ਗਿਆ। What partition we have seen this, ਤੇ ਇਹ divide and rule, this is a
ਵੰਡ ਬਹੁਤ ਭਾਵਨਾਤਮਕ ਰਹੀ ਹੈ ਸਭ ਦੇ ਵਾਸਤੇ, ਭਾਵੇਂ ਇੱਥੇ ਤੋਂ ਗਏ ਨੇ ਜਾਂ ਉੱਥੇ ਤੋਂ ਇੱਥੇ ਆਏ ਨੇ। ਜਦ ਵੀ ਆਪਾਂ ਗੱਲ ਕਰਦੇ ਨੇ, ਵੰਡ ਇੱਕ ਅਜਿਹੀ ਦਰਦ ਹੈ ਮੇਰੇ ਖਿਆਲ ਜੋ ਹਰ ਕਿਸੇ ਲਈ ਬਹੁਤ ਹੀ, ਕਿਉਂਕਿ ਕਈ ਪਰਿਵਾਰ ਨਹੀਂ ਰਹੇ, ਕਿਸੇ ਦੇ ਮਾਂ ਪਿਓ ਵਿਛੜ ਗਏ, ਭੈਣ ਭਾਈ ਵਿਛੜ ਗਏ। ਅਸੀਂ ਇਸ ਟੌਪਿਕ ਤੋਂ ਬਾਹਰ ਆਉਂਦੇ ਹਾਂ, ਆਪਾਂ ਚੰਡੀਗੜ੍ਹ ਦੇ ਵੱਲ ਹੁਣ ਕੂਚ ਕਰਦੇ, ਚੰਡੀਗੜ੍ਹ ਦੀ ਗੱਲ ਕਰਦੇ ਨੇ। ਚੰਡੀਗੜ੍ਹ ਦੇ ਵਿਚਕਾਰ ਆਪਾਂ ਗੱਲ ਕਰੀਏ ਤਾਂ ਸਭ ਤੋਂ ਵੱਡਾ ਮੁੱਦਾ ਜੇ ਲੱਗਦਾ ਹੈ ਚੰਡੀਗੜ੍ਹ ਦੇ ਵਿਚਕਾਰ ਤੁਹਾਨੂੰ ਕਿਹੜਾ ਹੈਗਾ, ਜਿਸ ਨੂੰ ਸੋਲਵ ਕਰਨ ਲਈ ਹਾਲੇ ਤੱਕ ਕਿਸੇ ਵੀ ਪਾਰਟੀ ਨੇ ਕੰਮ ਨਹੀਂ ਕੀਤਾ?
I have ਮੇਰੇ ਪਿਛਲੇ, ਮੈਂ ਇਸ ਚੰਡੀਗੜ੍ਹ ਦੇ ਨਾਲ ਮੇਰਾ ਬੜਾ ਰਿਸ਼ਤਾ ਸ਼ੁਰੂ ਤੋਂ ਹੀ, ਕਿਉਂਕਿ my father was also posted here in 31 sector. ਮੈਂ ਇੱਥੇ ਸਕੂਲਿੰਗ ਵੀ ਕੀਤੀ ਹੈ, ਮੈਂ ਗੁਰੂ ਗੋਬਿੰਦ ਸਿੰਘ ਕਾਲਜ ਦੇ ਵਿੱਚ ਵੀ ਰਿਹਾ ਹੈਗਾ ਵਾਂ। ਉਹਦੇ ਬਾਅਦ ਪੋਸਟਿੰਗਸ ਦੇ ਵਿੱਚ ਵੀ ਇੱਕ ਟੈਨਿਓਰ ਮੇਰਾ ਚੰਡੀਗੜ੍ਹ ਦਾ ਰਿਹਾ ਤੇ ਚੰਡੀਗੜ੍ਹ ਨਾਲ ਕਨੈਕਟਡ ਹੈਗਾ ਸੀ। ਐਂਡ ਓਵਰ 99 ਦੇ ਬਾਅਦ ਇੱਥੇ ਮੈਂ ਦੇਖ ਰਿਹਾ ਚੰਡੀਗੜ੍ਹ ਦੇ ਵਿੱਚ 1743 ਸੈਕਟਰ 43 ਦੇ ਵਿੱਚ ਮੈਂ ਰਿਹਾ ਹੈਗਾ ਫਲੈਟ ਦੇ ਵਿੱਚ ਤੋਂ, ਐਂਡ ਉਹ ਕਰਦੇ ਕਰਾਂਦੇ ਨਾਓ ਸੈਟਲ ਇਨ ਮੋਹਾਲੀ। ਚੰਡੀਗੜ੍ਹ ਦੇ ਵਿੱਚ ਜੋ ਸਭ ਤੋਂ ਵੱਡੀ ਇੱਕ ਸਮੱਸਿਆ ਹੈਗੀ ਹੈ ਕਿ ਇੱਕ ਜਿਹੜਾ ਖੁਸ਼ੀ ਦਾ ਮਾਹੌਲ ਹੁੰਦਾ ਸੀ ਜਦੋਂ ਅਸੀਂ ਸ਼ੁਰੂ ਸ਼ੁਰੂ ਚ ਆਏ ਸੀ, ਉਹ ਬਿਲਕੁਲ ਖਤਮ ਹੋ ਗਿਆ ਇੱਥੇ।
ਵਜ੍ਹਾ ਤੁਹਾਨੂੰ ਖੁਸ਼ੀ ਗੁੰਮ ਹੋ ਗਈ?
There are multiple factors. The first factor itself ਕਿ ਵੋਟਰ ਖੁਦ ਹੀ ਇਹ ਮੰਨਣ ਨੂੰ ਤਿਆਰ ਨਹੀਂ ਹੈਗਾ ਕਿ ਉਹਦਾ ਜਿਹੜਾ ਸੋਚ ਹੈਗੀ ਹੈ ਆਫ ਗੈਟਿੰਗ ਆਪਣੀ ਪ੍ਰੋਬਲਮਸ ਨੂੰ ਸੋਲਵ ਕਿੱਦਾਂ ਕਰੇ।
ਪਰ ਇਹ ਤਾਂ ਅਧਿਕਾਰੀਆਂ ਦਾ, ਵੱਖ ਵੱਡੇ ਵੱਡੇ ਅਧਿਕਾਰੀਆਂ ਦਾ, ਆਰਮੀ ਆਫੀਸਰਸ ਦਾ ਅੱਡਾ ਹੈ।
ਇਹ ਅਧਿਕਾਰੀਆਂ ਦੀ ਜਿਹੜੀ ਕੰਟਰੋਲ ਹੈਗਾ ਵੇ, ਉਹ ਜਿਹੜੇ ਅਧਿਕਾਰੀ ਹੈਗੇ ਨੇ, ਹੁਣ ਅਧਿਕਾਰੀ ਸਾਡੇ ਉੱਦਾਂ ਦੇ ਹੈਗੇ ਨੇ, ਜਿਵੇਂ ਤੁਹਾਡੇ ਸਾਹਮਣੇ ਆ ਮੇਅਰ ਇਲੈਕਸ਼ਨਸ ਹੋਈਆਂ ਨੇ, ਤੁਸੀਂ ਦੇਖ ਲਿਆ ਅਧਿਕਾਰੀਆਂ ਨੇ ਤੁਹਾਡੀਆਂ ਲੋਕਲ ਜਿਹੜੀਆਂ ਇਲੈਕਸ਼ਨਸ ਨੇ ਉਦੋਂ ਵੀ ਕਿੱਦਾਂ ਉੱਤੇ ਥੱਲੇ ਕਰਨ ਦੀ ਕੋਸ਼ਿਸ਼ ਕੀਤੀ। अभी इस समय ऐसा लग रहा है ਕਿ voter has to take a very very ਇੱਕ ਅਲੱਗ ਜਿਹਾ ਇੱਕ ਉਹਨਾਂ ਨੂੰ ਆਪਣੀ ਤਾਕਤ ਦਿਖਾਣੀ ਪਏਗੀ।
BJP ਵਰਸਸ ਇੰਡੀਆ ਅਲਾਈਅੰਸ ਨੂੰ ਕਿਵੇਂ ਵੇਖਦੇ ਹੋ? ਕਿਉਂਕਿ ਤੁਸੀਂ ਕਿਹਾ ਨਾ ਕਿ ਹੁਣ
They are all same. See what you India Alliance, ਤੁਸੀਂ ਜਦੋਂ ਕਹਿੰਦੇ ਹੋ ਇੰਡੀਆ ਅਲਾਇੰਸ, ਕਿ ਤੁਸੀਂ ਐਗਜ਼ਿਸਟਿੰਗ ਪਾਰਟੀਆਂ ਦੀ ਕਰ ਰਹੇ ਹੈਗੇ ਹੋ। ਹੁਣ ਜਿਹੜੀ ਹੁਣ ਪਹਿਲੀ ਪਾਰਟੀ, ਜਿਵੇਂ ਕੱਲ ਮੈਂ ਸੈਨਿਕ ਸਮਾਜ ਪਾਰਟੀ ਨੂੰ ਜੁਆਇਨ ਕੀਤਾ ਹੈ, ਪਹਿਲੋਂ ਮੈਨੂੰ you see me first as a individual, you see me as a individual, as a voter, but yes, ਇਹ ਮੈਨੂੰ ਕੁਛ ਇਹੋ ਜਿਹੀ ਫਿਲਾਸਫੀ ਇਹਨਾਂ ਦੀ, ਸੈਨਿਕ ਸਮਾਜ ਪਾਰਟੀ ਮੇਰੇ ਗੁਰੂ ਰਹਿ ਚੁੱਕੇ ਨੇ ਕਰਨਲ ਸਾਹਿਬ, ਕਰਨਲ ਪਰਮਾਰ, ਉਹਨਾਂ ਨੇ ਇਸ ਚੀਜ਼ ਨੂੰ ਸਬਜੈਕਟ ਮੇਰੇ ਸਾਹਮਣੇ ਪੇਸ਼ ਕੀਤਾ। ਮੈਂ ਕਿਹਾ, "Right sir, I will take over, I will stand for the Sainik Samaj Party," because ਇੱਕ ਮੇਰੇ ਨਾਂ ਦੇ ਨਾਲ ਵੀ ਕਨੈਕਟ ਹੁੰਦਾ ਵੇ। ਇੱਕ ਤੁਸੀਂ ਸਾਰੇ ਸੈਨਿਕ ਬਣੋ ਨਾਲ, ਇਹ ਜ਼ਰੂਰੀ ਨਹੀਂ ਹੈਗਾ ਕਿ ਇੱਕ ਵਰਦੀ ਵਾਲਾ ਹੀ ਸੈਨਿਕ ਹੁੰਦਾ। ਹਰ ਇੱਕ ਨੂੰ ਇਸ ਚੀਜ਼ ਨੂੰ ਉੱਠਣਾ ਪਏਗਾ ਆਪਣਾ ਜਿਹੜਾ।
ਵਿਰਕ ਸਾਹਿਬ, ਜੋ ਜਨ ਲੋਕਤੰਤਰ ਯਾਤਰਾ ਹੈ, ਇਸ ਦੇ ਵਿਚਕਾਰ ਕਿਵੇਂ ਕਰੋਗੇ? ਕਿਉਂਕਿ ਚੋਣਾਂ ਕਹਿੰਦੇ ਨੇ ਜਿਸ ਦੇ ਕੋਲ ਪੈਸੇ ਉਹੀ ਲੜ ਸਕਦਾ ਹੈਗਾ।
ਦੇਖੋ, ਇੱਦਾਂ ਹੈ, ਮੇਰੇ ਕੋਲ ਤੇ ਆਹੀ ਇੱਕ ਚੀਜ਼ ਹੈ, ਮੇਰਾ ਮੋਬਾਈਲ ਨੰਬਰ 9876559525।
ਚੰਦਾ।
ਜੋ ਮੇਰੇ ਨਾਲ ਗੱਲ ਕਰੇਗਾ, ਜੋ ਮੈਨੂੰ ਬੁਲਾਏਗਾ, ਫੋਨ ਤੇ ਨਹੀਂ ਗੱਲ ਕਰਾਂਗਾ, ਜੋ ਮੈਨੂੰ ਬੁਲਾਏਗਾ ਉਹਦੇ ਕੋਲ ਜਾ ਕੇ, ਜਿਵੇਂ ਤੁਸੀਂ ਮੇਰੇ ਨਾਲ ਹੁਣ ਅੱਜ ਬੈਠੇ ਹੋ, ਮੇਰੇ ਨਾਲ ਗੁਪਰ।
ਮਤਲਬ ਵਿਰਕ ਸਾਹਿਬ, ਦੇਖੋ ਤੁਹਾਡੀ ਸਟੇਟਮੈਂਟ ਕੈਸੀ ਹੈ। ਤੁਸੀਂ ਕਿਹਾ ਕਿ ਮੈਨੂੰ ਜੋ ਫੋਨ ਕਰਕੇ ਬੁਲਾਏਗਾ ਮੈਂ ਜਾਊਂਗਾ, ਤੁਸੀਂ ਲੋਕਾਂ ਨਾਲ ਨਹੀਂ ਮਿਲੋਗੇ?
ਨਹੀਂ, ਉਹ ਯਾਰ ਇੱਦਾਂ ਕਿ if I have to call on to your place, we have to talk, we have to, may I come in please? ਨੌਕ ਤੇ ਬੈਲ ਤੇ ਵਜਾਣੀ ਪੈਗੀ।
ਤੁਸੀਂ ਮਤਲਬ ਚੋਣ ਪ੍ਰਚਾਰ ਕਿਵੇਂ ਕਰੋਗੇ?
What do you mean by ਚੋਣ ਪ੍ਰਚਾਰ? I want to ask you, ਤੁਹਾਡੀ ਕੀ ਐਜ਼ ਅ ਵੋਟਰ ਤੋਂ ਇੱਥੇ ਚੰਡੀਗੜ੍ਹ ਦੇ ਵੋਟਰ ਦੀ ਕੀ ਲੋੜ ਹੈਗੀ ਹੈ, ਕੀ ਉਹਦੀ ਡਿਮਾਂਡ ਹੈਗੀ ਹੈ? You never know, voters may be more knowledgeable than me.
ਤਾਂ ਵੱਖ-ਵੱਖ ਸੈਕਟਰਾਂ ਦੇ ਵਿਚਕਾਰ।
Yes, ਹਰ ਇੱਕ ਲੋਕਾਂ ਦੇ ਵਿੱਚ ਜਾਵਾਂਗੇ, ਪਰ ਉਹਨਾਂ ਨੂੰ ਪਤਾ ਕਰਾਂਗੇ ਉਹਨਾਂ ਨੂੰ, what is your problem? ਹੁਣ ਇੱਥੇ ਇੱਕ ਕੈਪਟਨ ਸਾਹਿਬ ਬੈਠੇ ਨੇ, ਇਹਨਾਂ ਦੀ ਇੱਕ ਪ੍ਰੋਬਲਮ, ਐਡੀ ਵੱਡੀ ਪ੍ਰੋਬਲਮ ਹੈਗੀ ਹੈ ਕਿ ਇਹਨਾਂ ਦੀ ਬੇਟੀ ਨੂੰ ਸ਼ਰੇਆਮ ਮਰਡਰ ਕਰਕੇ ਕੋਈ ਚਲਾ ਗਿਆ, ਅੱਜ ਤੱਕ ਕੋਈ ਕਿਸੇ ਨੇ ਉਹਦਾ ਕੋਈ ਜਵਾਬ ਨਹੀਂ, ਇੱਕ ਸਾਲ ਹੋ ਗਿਆ ਹੈਗਾ ਵੇ। She was an officer. So there are problems. Our system ਜਿਹੜਾ ਵੇ ਇਸ ਟਾਈਮ ਕਲਟਰ ਅਪ ਹੋ ਰਿਹਾ ਵੇ। ਅਗਰ ਤੁਸੀਂ ਕਲਟਰ ਅਪ ਹੋ ਜਾਏਗਾ ਸਿਸਟਮ, ਅਖੀਰ ਵਿੱਚ what where you and me.
ਜੀ, ਅਖੀਰਲੇ ਦੋ ਸਵਾਲ ਹੈਗੇ ਆ। ਇੱਕ ਮੁੱਦਾ ਪਾਣੀ ਦਾ, ਜਿਸ ਨੂੰ ਲੈ ਕੇ ਸਵੇਰੇ ਇੰਡੀਆ ਔਰ bjp ਦੇ ਵਿਚਕਾਰ ਵਾਰ ਚੱਲ ਰਹੀ ਹੈ, ਜਿਸ ਦੇ ਵਿਚਕਾਰ ਗਵਰਨਰ ਸਰ ਦਾ ਵੀ ਨਾਮ ਸ਼ਾਮਿਲ ਹੋ ਰਿਹਾ। ਇੱਕ ਕੁਐਸਚਨ ਇਹ ਹੈਗਾ। ਦੂਜਾ ਕੁਐਸਚਨ ਹੈ ਇੱਕ ਡੱਡੂ ਮਾਜਰਾ ਜੋ ਵੱਧਦਾ ਵੱਧਦਾ ਪਹਾੜੀ ਨਾਲ ਵੱਧ ਗਿਆ ਤੇ ਬਹੁਤ ਸਾਰੇ ਲੋਕ ਉਸ ਤੋਂ ਪਰੇਸ਼ਾਨ ਨੇ, ਕਿਉਂਕਿ ਉੱਥੋਂ ਤੋਂ ਬਿਮਾਰੀਆਂ ਦੀ ਜੜ, ਬਿਮਾਰੀ ਦੀ ਸ਼ੁਰੂਆਤ ਹੁੰਦੀ। ਜਦ ਬੱਚਾ ਪੈਦਾ ਹੁੰਦਾ ਹੈ ਬਿਮਾਰੀਆਂ ਸ਼ੁਰੂ ਹੋ ਜਾਂਦੀਆਂ ਤੇ ਮਰਦਾ ਤਦ ਤੱਕ ਰਹਿੰਦੀਆਂ ਨੇ।
For I believe in only one thing: for every problem there is a solution. If you have said there are these two problems, how can it be solved? We will sit, we will discuss, and we will solve the problem. There is never a, I immediately, ਦੇਖੋ, ਹਰ ਇੱਕ ਇਲਾਕੇ ਦੀ ਆਪਣੀ ਆਪਣੀ, ਹਮ ਛੋਟੇ ਪਾਕਟਸ ਦੀ ਆਪਣੀ ਆਪਣੀਆਂ ਪ੍ਰੋਬਲਮਸ ਹੋਣਗੀਆਂ। We will get into it, we will try to solve it.
ਧੰਨਵਾਦ ਤੁਹਾਡਾ ਸਾਡੇ ਨਾਲ ਗੱਲ ਕਰਨ ਲਈ। ਤਾਂ 1 ਜੂਨ ਨੂੰ ਜੋ ਹੈ ਚੋਣਾਂ ਹੋਣ ਵਾਲੀਆਂ ਤੇ ਸਭ ਤੋਂ ਵੱਡੀ ਗੱਲ ਹੈ ਕਿ ਆਉਣ ਵਾਲੇ ਦਿਨਾਂ ਦੇ ਵਿਚਕਾਰ ਇੰਡੀਆ ਅਲਾਇੰਸ ਤੋਂ ਕਿਸ ਦਾ ਨਾਮ ਸਾਹਮਣੇ ਆਉਂਦਾ ਹੈ, ਕਿਉਂਕਿ ਚਰਚਾਵਾਂ ਬਹੁਤ ਜ਼ਿਆਦਾ ਚੱਲ ਰਹੀਆਂ ਹੈ ਕਿ ਕੌਣ ਜੋ ਹੈ ਉਹਨਾਂ ਦਾ ਉਮੀਦਵਾਰ ਹੋਏਗਾ। ਇਸ ਦੇ ਲਈ congress ਦੇ ਵਿਚਕਾਰ ਵੀ ਮੰਥਨ ਸ਼ੁਰੂ ਹੈ। ਇਸ ਦੇ ਨਾਲ ਉਹਨਾਂ ਦੇ ਵਿਚਕਾਰ ਇਹ ਵੀ ਚੱਲ ਰਿਹਾ ਕਿ ਸਾਡੇ ਜੇ ਵਰਕਰ ਨੇ ਉਹ ਕਿਸ ਦਾ ਨਾਂ ਚਾਹੁੰਦੇ ਆ। ਅਗਰ ਦੂਜੀ ਗੱਲ ਕੀਤੀ ਜਾਏ, bjp ਵੀ ਮੰਥਨ ਕਰ ਰਹੀ ਹੈ ਕਿ ਚੰਡੀਗੜ੍ਹ ਦੇ ਵਿਚਕਾਰ ਕਿਸ ਨੂੰ ਆਪਣਾ ਉਮੀਦਵਾਰ ਐਲਾਨਿਆ ਜਾਵੇ। ਕੈਮਰਾਮੈਨ ਸੁਮਿਤ ਦੇ ਨਾਲ ਨੀਰੂ ਬਿਜਲਵਾਨ, Dainik Savera TV.
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।